ਮੰਮਾ ਨੂੰ ਪਿਆਰ ਕਰੀਂ, ਪਿਆਰ ਤੇ ਕਰ ਦੇ। ਨਹੀਂ ਕਰਨਾ। ਜਪਨੂਰ ਨਾ ਪਿਆਰ ਨਹੀਂ ਕਰਦੀ ਮੰਮਾ ਨੂੰ। ਜੱਪੂ, ਪਾਪਾ ਕਿੱਥੇ ਗਏ ਨੇ? ਪਾਪਾ ਕਿੱਥੇ ਗਏ? ਪਾਪਾ ਕਿੱਥੇ ਗਏ ਨੇ? ਪੀਪੀ ਤੇ? ਪੀਪੀ ਤੇ? ਪੀਪੀ ਤੇ ਗਏ ਨੇ? ਦੱਸ ਦੋ ਸਾਰਿਆਂ ਨੂੰ, ਸਾਰਿਆਂ ਨੂੰ ਦੱਸ ਦੋ। ਮੈਂ ਬਣਾ ਰਹੀ ਸੀ ਗੋਭੀ ਦੇ ਪਕੌੜੇ ਤੇ ਆਹ ਦੇਖੋ ਕੱਚੇ ਕੀਤੇ ਨੇ, ਇੱਧਰ ਮੈਂ ਕਰ ਲਏ ਦੁਬਾਰਾ, ਸੌਸ ਤਿਆਰ ਹੈ ਤੇ ਉੱਧਰ ਅੱਗੇ ਫਰਾਈ ਕਰਨ ਤੇ ਪਾਏ ਹੋਏ ਨੇ। ਅੱਜ ਮੈਂ ਬਣਾ ਰਹੀ ਹਾਂ, ਤੁਹਾਡੇ ਭਾਜੀ ਜੀ ਨਹੀਂ ਬਣਾ ਰਹੇ। ਇਹ ਕਿਉਂ? ਕਿਉਂਕਿ ਹੁਣ ਨਾ ਮੇਰਾ ਘਰ, ਕਹਿੰਦੇ ਘਰ ਚੀਜ਼ ਬਣਾ ਲਓ, ਜ਼ਿਆਦਾ ਵਧੀਆ ਬਾਹਰ ਦੀ ਚੀਜ਼ ਖਾਣ ਨਾਲੋਂ। ਤੇ ਮੈਂ ਹੁਣ ਘਰੇ ਹੀ ਬਣਾਉਣੀ ਠੀਕ ਸਮਝਾਂਗੀ ਕਿ ਚੱਲ ਘਰੇ ਹੀ ਬਣਾਓ, ਬਾਹਰ ਤੇ ਕੀ ਖਾਣਾ, ਹੈ ਨਾ? ਕਿਉਂਕਿ ਹੁਣ ਮੇਰਾ ਮਨ ਜਿਹਾ ਉੱਠ ਰਿਹਾ ਤੇ ਤੁਹਾਡੇ ਭਾਜੀ ਨੇ ਜਪਨੂਰ ਪਕੜੀ ਹੋਈ ਹੈ, ਤਾਂ ਹੀ ਇਹ ਕੰਮ ਹੁੰਦਾ, ਨਹੀਂ ਤੇ ਜਾਂ ਤੇ ਉਹ ਕੰਮ ਕਰਦੇ ਨੇ, ਸਬਜ਼ੀ ਸੁਬਜ਼ੀ ਬਣਾਉਂਦੇ ਆ, ਜਾਂ ਮੈਂ ਬਣਾਉਂਗੀ। ਜਪਨੂਰ ਨੂੰ ਇੱਕ ਜਣੇ ਨੇ ਪਕੜਨਾ ਹੀ ਪਕੜਨਾ ਹੁੰਦਾ। ਤੇ ਤੁਹਾਨੂੰ ਦਿਖਾਨੀ ਹਾਂ ਤੁਹਾਡੇ ਭਾਜੀ ਕੀ ਕਰ ਰਹੇ ਨੇ। ਇਹ ਬੈਠੇ ਨੇ, ਦੇਖ ਲਓ, ਇੰਤਜ਼ਾਰ ਹੋ ਰਹੀ ਹੈ ਪਕੌੜਿਆਂ ਦੀ ਤੇ।
ਰਾਮ ਵੀ ਮੇਰਾ ਸਾਡੂ ਆ, ਚੱਲੀ ਉਹਦੀ ਵੀ ਨਹੀਂ।
ਕੀ ਮਤਲਬ? ਹੁਣ ਇਹ ਗਲੀ ਦੇ ਵਿੱਚ ਨਾ ਇੱਕ ਮਸ਼ੀਨ ਆਈ ਸੀ ਸੇਵੀਆਂ ਕੱਢਣ ਵਾਲੀ, ਪਲਾਸਟਿਕ ਦੀ ਸੀ, ਉਹਦੇ ਵਿੱਚ ਤਰ੍ਹਾਂ ਤਰ੍ਹਾਂ ਦੀ ਨਾ ਉਹ ਜਾਲੀ ਜਿਹੀ ਬਣੀਆਂ ਹੋਈਆਂ ਸੀ। ਤੇ ਤੁਹਾਡੇ ਭਾਜੀ ਕਹਿੰਦੇ ਉਹ ਲੈਣੀ ਆ। ਮੈਂ ਕਿਹਾ ਨਹੀਂ, ਉਹ ਲੈ ਕੇ ਕੋਈ ਫਾਇਦਾ ਨਹੀਂ ਹੈ, ਉਹ ਲੈ ਕੇ ਤੁਸੀਂ ਰੱਖੀ ਰੱਖਣੀ ਹੈ। ਤੇ ਮੈਂ ਲੈਣ ਨਹੀਂ ਦਿੱਤੀ। ਕੋਈ ਮਹਿੰਗੀ ਵੀ ਨਹੀਂ ਸੀ, ਇਹੋ ਜਿਹੀ ਗੱਲ ਨਹੀਂ ਸੀ, ਪਰ ਮੈਨੂੰ ਪਤਾ ਹੈ ਨਾ, ਉਹ ਸਿਰਫ ਲੈ ਕੇ ਰੱਖੀ ਰਹੂਗੀ, ਫਾਇਦਾ ਨਹੀਂ ਹੈ। ਸੇਵੀਆਂ ਬਣਾਉਣ ਵਾਲੀ ਬਾਜ਼ਾਰੀ ਲਿਆ ਕੇ ਖਾਣੀ, ਉਹ ਨਹੀਂ ਖਾਧੀ ਜਾਂਦੀ, ਪਈ ਰਹਿੰਦੀ ਹੈ, ਹਾਰ ਕੇ ਸਿੱਲੀ ਹੋ ਜਾਂਦੀ ਹੈ ਤੇ ਫਿਰ ਸੱਟਣੀ ਪੈਂਦੀ ਹੈ। ਇਸ ਲਈ ਇਹ ਮੇਰਾ ਜੱਪੂ ਆ ਗਿਆ ਜੀ, ਮੇਰਾ ਪੁੱਤ ਆ ਗਿਆ, ਚੀਜ਼ੀ ਖਾਊਗਾ। ਓ ਜੱਪੂ, ਸਾਰਾ ਗਿਰ ਗਿਆ ਪੁੱਤ, ਲੂਣ ਗਿਰ ਗਿਆ। ਆ ਲਓ ਪਕੌੜਾ ਖਾਓ। ਗਰਮ ਹੈ, ਹੌਟ ਹੈ, ਹੌਟ ਹੈ ਜੱਪੂ, ਹੌਟ ਹੈ ਨਾ, ਫੂਕ ਮਾਰ ਕੇ। ਆ ਸੌਸ ਨਾਲ ਖਾਣਾ। ਆ ਲਓ, ਆ ਲੈ, ਆ ਹੌਟ ਹੈ, ਗਰਮ ਨਾ ਖਾ, ਹਜੇ ਨਾ ਖਾ। ਤੇ ਬਾਕੀ ਹੁਣ ਸਾਡੇ ਪਕੌੜੇ ਬਣ ਚੁੱਕੇ ਨੇ ਤੇ ਤੁਹਾਡੇ ਭਾਜੀ, ਮੈਂ ਚਾਹ ਨਹੀਂ ਬਣਾਈ ਹਲੇ, ਵੈਸੇ ਤੇ ਚਾਹ ਬਿਨਾਂ ਚੰਗੇ ਨਹੀਂ ਲੱਗਦੇ। ਮੈਂ ਤਾਂ ਨਹੀਂ ਬਣਾਈ, ਮੈਂ ਕਿਹਾ ਬਾਅਦ ਚੋਂ ਬਣਾਵਾਂਗੀ। ਦੋ ਪਾਸੇ ਨਹੀਂ ਮੈਂ ਹੋਈ। ਜਪਨੂਰ ਵੀ ਆ ਗਈ ਹੈ ਨਾ ਅੰਦਰ, ਫਿਰ ਮੈਨੂੰ ਐ ਵੀ ਹੁਣ ਛੇਤੀ ਛੇਤੀ ਕੰਮ ਨਿਪਟਾਊਂ ਤੇ ਆਪਣਾ ਜਾਊਂ। ਜੱਪੂ, ਹੱਥ ਨਾ ਲਾਇਓ ਪੁੱਤ, ਨਾ ਪੁੱਤ, ਪਿੱਛੇ ਹੋ ਜਾਓ, ਗਰਮ ਹੈ, ਪਤਾ ਹੈ ਨਾ, ਗਰਮ ਹੈ ਨਾ। ਲੈ, ਤੁਸੀਂ ਕਿਵੇਂ ਖਾ ਰਹੇ ਹੋ? ਉਹ ਵਾਲਾ ਖਾ ਲਓ ਜਿਹੜਾ ਮੈਂ ਕੱਢ ਕੇ ਦਿੱਤਾ ਠੰਡਾ। ਜਿੰਨੇ ਭੈਣ ਭਰਾ ਨੇ ਖਾਣੇ ਆ, ਉਹ ਤੁਸੀਂ ਆ ਸਕਦੇ ਹੋ ਘਰੇ। ਜੇ ਕੋਈ ਵੀ ਹੁਣ ਆਇਆ ਤੇ ਮੈਂ ਬਣਾਉਂਗੀ ਜ਼ਰੂਰ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਤੇ ਉੱਤੇ ਆ ਚਾਟ ਮਸਾਲਾ ਜਿਹਾ ਜਿਹੜਾ ਹੈ ਨਾ ਪਾਉਂਦੇ ਨੇ, ਇਹਦੇ ਨਾਲ ਹੋਰ ਜ਼ਿਆਦਾ ਕ੍ਰਿਸਪੀ ਜਿਹੇ ਹੋ ਜਾਂਦੇ।
ਬਹੁਤ ਜ਼ਿਆਦਾ ਪੈ ਜਾਏਗਾ ਤੇ ਬੋਲਣਗੇ। ਤੁਹਾਡੇ ਭਾਜੀ ਦੇ ਨਾ ਨਖਰੇ ਬਹੁਤ ਹੈਗੇ ਨੇ, ਸਾਹਮਣੇ ਨਜ਼ਰ ਨਹੀਂ ਆਉਂਦੇ ਬਸ, ਤੇ ਉਵੇਂ ਨਖਰੇ ਸੀ ਬਹੁਤ ਕਰਦੇ ਸੀ ਰੋਟੀ ਪਾਣੀ ਦੇ ਮਾਮਲੇ 'ਚ। ਕੋਈ ਇਹ ਚੀਜ਼ ਨਾ ਹੋ ਜਾਏ, ਕੋਈ ਉਹ ਚੀਜ਼ ਨਾ ਹੋ ਜਾਏ, ਆਹ ਕਿਉਂ ਪਾਤੀ, ਉਹ ਕਿਉਂ ਕਰਤਾ, ਇਸ ਕਰਕੇ ਮੈਨੂੰ ਵੀਡੀਓ ਬਣਾਉਣ 'ਚ ਨਾ ਪ੍ਰੋਬਲਮ ਇਹ ਆਉਂਦੀ ਕਿਉਂਕਿ ਬਾਹਾਂ ਛੋਟੀਆਂ ਹੈਗੀਆਂ ਮੇਰੀਆਂ, ਤੇ ਛੋਟੀਆਂ ਕਰਕੇ ਨਾ ਫੇਸ ਵੀ ਕਾਫੀ ਵਾਰੀ ਵੱਡਾ ਆ ਜਾਂਦਾ, ਤਾਂ ਕਰਕੇ। ਚਲੋ ਆ ਜਾਓ ਇੱਧਰ। पापा, चाय नहीं मैं बनाई अभी, चाय मैं बाद में बनाऊंगी। हाँ जी, आ जाओ। ਮੋਟੇ, ਚੀਜ਼ ਬਣਾਈ ਹੈ ਪਰ ਖਲਾਰਾ ਦੇਖ ਲਓ, ਕੋਈ ਨਹੀਂ ਹੈ। ਕੋਈ ਕਿ ਬਣਾਉਂਦੇ ਨਾਲ ਨਾਲ ਇਹ ਹੁੰਦਾ ਨਾ, ਨਾਲ ਨਾਲ ਸਫਾਈ ਕਰ ਦੋ ਤੇ ਵਧੀਆ ਰਹਿੰਦਾ। ਹਰ ਕਿਸੇ ਦਾ ਆਪਣਾ ਆਪਣਾ ਢੰਗ ਹੁੰਦਾ ਕੰਮ ਕਰਨ ਦਾ। ਹਾਂਜੀ।
ਆ ਲਓ। ਠੀਕ ਹੈ, ਬਾਏ।
ਆ ਜਾ, ਬਹਿ ਜਾ ਗੁਰਲੀਨ, ਆ ਜਾ, ਖਾ ਲੈ। ਗੁਰਲੀਨ, ਆ ਜਾ, ਆ ਜਾ। ਨਹੀਂ ਲੈ, ਚਲੀ ਗਈ। ਅਗਲੇ ਮਹੀਨੇ ਫੇਰ ਅਸੀਂ ਬਣਾ ਰਹੇ ਹਾਂ ਪ੍ਰੋਗਰਾਮ ਕਿਸੇ ਹੋਰ ਗੁਰਦੁਆਰੇ ਜਾਣ ਲਈ। ਤੇ ਇਸ ਵਾਰ ਐਵੇਂ ਹੈ ਕਿ ਸਾਰਿਆਂ ਨੇ ਸਲਾਹ ਕੀਤੀ ਹੈ ਕਿ ਬੱਸ ਕਰਕੇ ਜਾਈਏ। ਦੇਖਦੇ ਹਾਂ ਕਿ ਅਗਰ ਦਰਸ਼ਨ ਲਿਖੇ ਨੇ, ਸੇਵਾ ਲਿਖੀ ਸਾਡੀ ਉੱਥੇ ਕੋਈ, ਤੇ ਸਾਨੂੰ ਬਾਬਾ ਜੀ ਜ਼ਰੂਰ ਲੈ ਕੇ ਜਾਣਗੇ, ਚਾਹੇ ਬੱਸ ਰਾਹੀਂ ਚਾਹੇ ਕਿਵੇਂ। ਪਰ ਇਹ ਹੈ ਕਿ ਹੁਣ ਥੋੜ੍ਹਾ ਜਿਹਾ ਇਹ ਚੀਜ਼ ਦਾ ਡਿਸਾਈਡ ਕੀਤਾ, ਪਰ ਅੱਗੋਂ ਗਰਮੀ ਆ ਜਾਏ, ਸਿਰਫ ਮਾਰਚ ਤੱਕ, ਉਸ ਤੋਂ ਬਾਅਦ ਨਹੀਂ, ਕਿਉਂਕਿ ਗਰਮੀ ਆ ਜਾਣੀ ਹੈ, ਜਾਇਆ ਨਹੀਂ ਜਾਣਾ ਕਿਤੇ ਵੀ, ਬੱਚੇ ਨਾਲ ਤੇ ਵੈਸੇ ਨਹੀਂ ਜਾਇਆ ਜਾਂਦਾ। ਤੇ ਸਿਰਫ ਮਾਰਚ ਤੱਕ ਹੈ, ਕਿਉਂਕਿ ਪਿਛਲੀ ਵਾਰੀ ਵੀ ਜਦੋਂ ਅਸੀਂ ਗਏ ਸੀ ਨਾ, ਅੰਮ੍ਰਿਤਸਰ ਗਏ ਸੀ, ਤੇ ਉਦੋਂ ਮਾਰਚ ਦੇ ਮਹੀਨੇ 'ਚ ਹੀ ਗਏ ਸੀ। ਮਾਰਚ ਦੇ ਮਹੀਨੇ 'ਚ ਹੋ ਕੇ ਅਸੀਂ ਆ ਗਏ ਸੀ ਤੇ ਉਸ ਤੋਂ ਬਾਅਦ ਕਿਤੇ ਵੀ ਨਹੀਂ ਗਏ, ਕਿਉਂਕਿ 6 ਮਹੀਨੇ, 7 ਮਹੀਨੇ ਜਪਨੂਰ ਦੇ ਬਰਥਡੇ ਤੱਕ ਕਹਿ ਲਓ ਗਰਮੀ ਸੀ, ਤੇ ਉਸ ਟਾਈਮ ਕੁਝ ਸੁੱਝਦਾ ਨਹੀਂ ਹੈ ਇਸ ਚੀਜ਼ ਨੂੰ ਕਿ ਅਸੀਂ ਘਰੇ ਬਹਿ ਕੇ ਕੀ ਵਲੋਗ ਬਣਾਉਣਾ, ਕੀ ਨਹੀਂ। ਇੱਕ ਨੋਰਮਲ ਜ਼ਿੰਦਗੀ ਚੱਲਦੀ ਹੈ, ਜੋ ਅਸੀਂ ਘਰ ਦੇ ਕੰਮ ਕਰਨੇ ਆ ਉਸ ਚੀਜ਼ ਦਾ। ਬਾਹਰ ਕਿਤੇ ਆਈ ਜਾਈਏ ਤੇ ਉਸ ਚੀਜ਼ ਦਾ ਥੋੜ੍ਹਾ ਜਿਹਾ ਵੀ ਹੋ ਜਾਂਦਾ ਕਿ ਚਲੋ ਵਲੋਗਿੰਗ ਦਾ ਤੁਹਾਨੂੰ ਬਾਹਰ ਦਾ ਕੁਝ ਦੇਖਣ ਨੂੰ ਮਿਲਦੀ ਹੈ ਚੀਜ਼ਾਂ। ਤੇ ਤਾਂ ਕਰਕੇ ਮੈਨੂੰ ਇਸ ਚੀਜ਼ ਦਾ ਹੁੰਦਾ ਕਿ ਕਿਤੇ ਨਾ ਕਿਤੇ ਅਸੀਂ ਪਿੱਛੇ ਛੁੱਟ ਨਾ ਜਾਈਏ, ਤੁਹਾਡੀ ਸਪੋਰਟ ਕਰਕੇ ਅੱਗੇ ਤੇ ਅੱਗੇ ਵਧੀਏ। ਤੁਸੀਂ ਇਹ ਚੀਜ਼ ਨੋਟ ਕਰਿਓ ਕਿ ਆਪਣੇ ਵਲੋਗ ਨਾ ਪਿੱਛੇ ਬਹੁਤ ਹੋ ਰਹੇ ਨੇ, ਸ਼ਾਇਦ ਭੈਣ ਭਰਾ ਤੱਕ ਨੋਟੀਫਿਕੇਸ਼ਨ ਨਹੀਂ ਪਹੁੰਚ ਰਹੀ, ਉਹ ਐਸੇ ਕਰਕੇ ਹੀ ਹੈਗਾ। ਤੇ ਕੱਲ੍ਹ ਦੀ ਵੀਡੀਓ ਦੇ ਵਿੱਚ ਜਿਵੇਂ ਇੱਕ ਕਿਸੇ ਹੋਰ ਵੀਡੀਓ ਬਾਰੇ ਬੋਲਿਆ ਅਸੀਂ, ਤੇ ਉਹ ਵੀਡੀਓ ਦੇਖ ਲਓ ਕਿਵੇਂ ਉਸ ਚੀਜ਼ ਕਰਕੇ ਵੀਡੀਓ ਹੀ ਨਹੀਂ ਚੱਲੀ ਕਿ ਸੱਚ ਨਹੀਂ ਦਿਖਾਣਾ ਕਿਸੇ ਨੇ, ਜੇ ਦਿਖਾਣਾ ਹੈ ਤਾਂ ਝੂਠ ਬੋਲੋ, ਤੇ ਝੂਠ ਤੇ ਜ਼ਿੰਦਗੀ ਚੱਲ ਜੀ ਰਹੀ ਹੈ, ਤੇ ਪਰ ਝੂਠ ਨੇ ਕਦੀ ਨਹੀਂ ਫਲਣਾ, ਝੂਠ ਹਮੇਸ਼ਾ ਝੂਠ ਹੀ ਰਹਿਣਾ ਹੈ। ਤੇ ਮੈਂ ਕਹਿੰਦੀ ਹਾਂ ਸੱਚ ਨੂੰ ਅੱਗੇ ਲੈ ਕੇ ਆਓ ਤੇ ਸੱਚ ਦੀ ਵੀਡੀਓ ਨੂੰ ਅੱਗੇ ਤੱਕ ਲੈ ਜਾਓ। ਜੋ ਅਸੀਂ ਰੂਟੀਨ 'ਚ ਦਿਖਾਉਂਦੇ ਹਾਂ ਤੇ ਉਹੀ ਚੀਜ਼ ਨੂੰ ਸਾਹਮਣੇ ਸਾਰਿਆਂ ਦੇ ਤੱਕ ਪਹੁੰਚਣਾ ਚਾਹੀਦਾ ਕੰਮ ਨੂੰ, ਹੈ ਨਾ? ਤੇ ਕਿਉਂਕਿ ਝੂਠ ਸਾਰਿਆਂ ਤੱਕ ਪਹੁੰਚ ਜਾਂਦਾ, ਸੱਚ ਕਿਸੇ ਤੱਕ ਨਹੀਂ ਪਹੁੰਚਦਾ, ਸੱਚ ਪਿੱਛੇ ਰਹਿ ਜਾਂਦਾ। ਮੈਂ ਇਹੀ ਬੇਨਤੀ ਕਰਾਂਗੀ ਕਿ ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਤਾਂ ਕਿ ਤੁਹਾਡੇ ਤੱਕ ਸਾਰੀ ਵੀਡੀਓ ਪਹੁੰਚ ਸਕੇ ਤੇ ਸਾਰੇ ਭੈਣ ਭਰਾ ਦੁਬਾਰਾ ਵਾਪਸ ਜੁੜ ਜਾਣ ਸਾਡੇ ਨਾਲ ਤੇ ਅਸੀਂ।
ਆਹ ਦੇਖੋ ਜੀ, ਰਾਸਤੇ 'ਚ ਆਉਂਦੇ ਆਉਂਦੇ ਹੀ ਨਾ ਟਾਇਰ ਨਿਕਲ ਕੇ ਡਿੱਗ ਪਿਆ। ਰਮਨ ਨੂੰ ਨਹੀਂ ਲੱਗਿਆ ਪਤਾ, ਠੀਕ ਹੈ। ਵੈਸੇ ਤਾਂ ਅਸੀਂ, ਰਮਨ ਕਹਿੰਦੇ ਸੀਗੇ ਰਹਿਣ ਦਿਓ, ਕਿਉਂਕਿ ਨਾ ਇਹ ਬਾਹਰ ਟੰਗਿਆ ਹੋਇਆ ਪੀਸ ਸੀਗਾ, ਇੱਕ ਹੀ ਪੀਸ ਸੀਗਾ ਇਹ। ਤੇ ਚਲੋ ਦੇ ਤਾ ਉਹਨਾਂ ਨੇ। ਤੇ ਇਹ ਹੁਣ ਇਹਦਾ ਟਾਇਰ ਰਾਸਤੇ 'ਚ ਡਿੱਗ ਪਿਆ ਗਾ, ਊਈਂ ਟਾਇਰ ਨਿਕਲ ਗਿਆ, ਪਤਾ ਨਹੀਂ ਕੀ ਚੱਕਰ ਪਿਆ ਗਾ ਇਹਨੂੰ। ਤੇ ਹੁਣ ਮੈਂ ਕੱਲ੍ਹ ਨੂੰ ਜਾਊਂਗਾ, ਠੀਕ ਹੈ। ਮੈਂ ਗੇੜਾ ਵੀ ਕੱਢ ਕੇ ਆਇਆ ਗਾ, ਮੈਂ ਘੱਟੋ ਘੱਟ 10 ਕਿਲੋਮੀਟਰ ਪਿੱਛੇ ਜਾ ਕੇ ਆਇਆ ਗਾ, ਉਸੇ ਵਕਤ ਗਿਆ ਮੈਂ ਮੁੜ ਕੇ। ਪਰ ਟਾਇਰ ਉਹ ਜਾਣੀ ਕਿਸੇ ਨੇ ਚੱਕ ਲਿਆ, ਉਹ ਕਿਹੜਾ ਚਾਬੀ ਸੀਗੀ, ਟਾਇਰ ਸੀਗਾ, ਹੈ ਨਾ।
ਜਾਂ ਤੇ ਉੱਥੇ ਗਿਰ ਗਿਆ ਵਾਹਣ ਵੂਹਣ 'ਚ।
ਜਾਂ ਤਾਂ ਵਾਹਣ ਵੂਹਣ 'ਚ ਗਿਰ ਗਿਆ, ਵਾਹਣ ਵੂਹਣ 'ਚ ਤਾਂ ਕਾਹਦਾ ਗਿਰਨਾ ਸੀਗਾ। ਤੇ ਉਹ ਇਸ ਨੇ ਨਾ ਲੈ ਗਿਆ ਕੋਈ, ਜਾਣੀ ਕਿ ਚਲੋ ਅਗਲਾ ਕਹਿੰਦਾ ਬੱਚਾ ਹੀ ਖੇਡੂਗਾ, ਹੈ ਨਾ। ਤੇ ਚਲੋ ਸਾਡਾ ਬੱਚਾ ਕੀ, ਅਗਲੇ ਦਾ ਕੀ, ਹੈ ਨਾ। ਤੇ ਬੱਚਾ ਖੁਸ਼ ਹੋਣਾ ਚਾਹੀਦਾ। ਤੇ ਅਸੀਂ ਆਪਦਾ ਲੈ ਕੇ ਜਾਂਦੇ ਹਾਂ ਆਪ ਨੂੰ।
ਦੀ ਚੀਜ਼ ਖਰਾਬ ਹੋ ਗਈ ਹੁਣ।
ਹਾਂਜੀ, ਉਹ ਚੇਂਜ ਕਰਵਾ ਕੇ ਵੇਖਦੇ ਹਾਂ, ਜੇ ਚੇਂਜ ਹੋ ਗਈ ਤਾਂ, ਜੇ ਟਾਇਰ ਮਿਲ ਗਿਆ, ਟਾਇਰ ਪਵਾਵਾਂਗੇ ਇਹਦੇ, ਠੀਕ ਹੈ। ਤੇ ਚਲੋ ਬੜੇ ਉਤਸ਼ਾਹ ਨਾਲ ਲਿਆਂਦੀ ਸੀ, ਕਿਉਂਕਿ ਬੱਚਿਆਂ ਤੋਂ ਖੋਹੰਦੀ ਸੀ। ਤੁਹਾਨੂੰ ਅੱਗੇ ਵੀ ਦੱਸਿਆ ਗਾ, ਸਾਈਕਲ ਹੀ ਬੱਚਿਆਂ ਤੋਂ ਖੋਹ ਲੈਂਦੀ ਸੀਗੀ ਵੀ ਮੈਨੂੰ ਦਿਓ, ਮੈਂ ਚਲਾਉਣੀ ਆ, ਹੈ ਨਾ। ਤੇ ਬੱਚਾ ਜਿੱਦ ਕਰਦਾ ਹੀ ਆ, ਤੇ ਇਸ ਕਰਕੇ ਅਸੀਂ ਇਹਨੂੰ ਲਿਆ ਕੇ ਦੇ ਤੀ। ਤੇ ਜੋ ਹੁਣ ਵੇਖਿਆ ਜਾਊਗਾ।
ਜੱਪੂ, ਕੀ ਖਾ ਰਹੇ ਹੋ ਪੁੱਤ? ਖਾਣੇ ਖੂਣੇ ਤੇ ਹੁੰਦੇ ਨਹੀਂ ਤੁਸੀਂ। ਆ ਦੇਖ, ਚੂਸ ਕੇ ਕੱਢ ਦਿੰਦੀ ਹੈ, ਕੋਈ ਵੀ ਚੀਜ਼ ਨਹੀਂ ਖਾਂਦੀ। ਜਪਨੂਰ, ਜੱਪੂ, ਆ ਮੈਂ ਖਵਾਵਾਂ? ਮੰਮਾ ਖਵਾਵੇ, ਮੰਮਾ ਖਵਾ ਦੇ। ਮੰਮਾ, ਮੰਮਾ, ਮੰਮਾ ਦੇ ਮੂੰਹ ਚ ਪਾਓ। ਆ ਆਪਣੇ ਪਾ ਲਾ ਵਾਲਾ। ਤੁਹਾਡੇ ਭਾਜੀ ਤੜਕਾ ਲਾਉਣ ਲੱਗੇ ਸਬਜ਼ੀ ਨੂੰ। ਪਕੌੜੇ ਬਣਾਉਣ ਤੋਂ ਬਾਅਦ ਤੁਹਾਡੇ ਭਾਜੀ ਕਹਿੰਦੇ, ਮੈਂ ਦਾਲ ਧਰਤੀ ਸੀ ਤੇ ਮੈਨੂੰ ਐ ਸੀ ਕਿ ਮੈਨੂੰ ਅੰਦਰ ਦੇ ਕਮਰੇ ਦਾ ਕੰਮ ਹੁੰਦਾ ਕਿ ਉਹ ਕੱਪੜੇ ਜੋੜਨੇ ਵਗੈਰਾ ਕਿੰਨਾ ਕੰਮ ਹੁੰਦਾ। ਮੈਂ ਕਿਹਾ ਤੁਸੀਂ ਦਾਲ ਬਣਾ ਲਓ, ਵਿੱਚ ਜਪਨੂਰ ਨੂੰ ਸਾਂਭਣਾ, ਕਿਉਂਕਿ ਇਹ ਇੱਕ ਜਗ੍ਹਾ ਟਿਕਦੀ ਨਹੀਂ ਆ, ਹਨਾ ਜੱਪੂ? ਇੱਕ ਜਗ੍ਹਾ ਨਹੀਂ ਟਿਕਦੇ ਨਾ ਤੁਸੀਂ। ਜਪਨੂਰ, ਸਾਈਕਲ ਕਿੱਥੇ ਜੱਪੂ ਦੀ? ਕਿਤੇ ਵੀ ਨਹੀਂ ਨਜ਼ਰ ਆ ਰਹੀ।
ਘਾਟਾ ਪਤਾ।
ਜਪਨੂਰ ਦੀ ਸਾਈਕਲ ਦਾ ਪਤਾ ਕੀ ਮੈਂ ਤੁਹਾਨੂੰ ਦੱਸਣੀ ਆ, ਜਿਹੜੀ ਅਸੀਂ ਪਹਿਲੇ ਬਾਈਕ ਲਿਆਂਦੀ ਸੀ ਨਾ, ਉਹ ਮੈਨੂੰ ਨਾ ਮਤਲਬ ਆਪਾਂ ਲੈ ਤੇ ਆਂਦੀ, ਪਰ ਮੈਨੂੰ ਨਾ ਕਹਿੰਦੇ ਨਾ ਕਈ ਜਦੋਂ ਕਹਿ ਦੇਣ ਕਿ ਇਹ ਸਹੀ ਨਹੀਂ ਹੈ ਜਾਂ ਕਈਆਂ ਨੇ ਕਹਿ ਤਾ ਸਹੀ ਹੈ, ਪਰ ਉਹ ਦਿਮਾਗ 'ਚ ਨਾ ਗੱਲ ਵੱਜਦੀ ਰਹਿੰਦੀ ਹੈ। ਉਹ ਮੇਰੇ ਕੀ ਵੱਜੀ ਕਿ ਇੱਕ ਜਣੇ ਨੇ ਮੈਨੂੰ ਇੰਨੀ ਗੱਲ ਕਹਿਤੀ, ਕਹਿੰਦੇ ਉਹ ਨਾ ਪਲਾਸਟਿਕ ਜ਼ਿਆਦਾ ਹੈਗਾ ਤੇ ਉਹਦੇ ਹਿਸਾਬ ਨਾਲ ਜ਼ਿਆਦਾ ਮਹਿੰਗੀ ਹੈ, 1200 ਦੀ ਸੀ ਉਹ। ਤੇ ਉਹ ਮੇਰੇ ਗੱਲ ਦਿਮਾਗ 'ਚ ਰਹਿ ਗਈ, ਬੈਠੀ ਰਹੀ ਤੇ ਮੈਂ ਸੋਚਦੀ ਰਹਿ ਗਈ ਕਿਤੇ ਕੁੜੀ ਦੇ ਮੈਂ ਨੁਕਸਾਨ ਤੇ ਨਹੀਂ ਕਰ ਲਿਆ। ਉਹ ਚੀਜ਼ ਕਰਕੇ ਨਾ ਮੈਂ ਚਲੋ ਵਾਪਸ, ਅਸੀਂ ਨਾ ਵਾਪਸ ਕਰਨ ਗਏ ਪਰਸੋਂ। ਪਰਸੋਂ ਗਏ ਸੀ? ਨਹੀਂ, ਕੱਲ੍ਹ। ਹਾਂ, ਕੱਲ੍ਹ ਅਸੀਂ ਨਾ ਉਹ ਵਾਪਸ ਕਰ ਆਏ ਤੇ ਉਹਦੇ ਬਦਲੇ ਨਾ ਦੂਜੀ ਸਾਈਕਲ ਲੈ ਆਈ, ਚਲੋ ਥੋੜ੍ਹੇ ਜਿਹੇ ਹੋਰ ਪੈਸੇ ਪਾ ਕੇ ਕਿ ਚਲੋ ਮੈਂ ਲੈ ਆਉਂਦੀ ਹਾਂ। ਤੇ ਐਨ ਕਿ ਚਲੋ ਮੈਂ ਹੁਣ ਜਪਨੂਰ ਨੂੰ ਤਾਂ ਲੈ ਕੇ ਗਈ ਨਹੀਂ ਸੀ, ਤੇ ਜਪਨੂਰ ਨੂੰ ਮੈਂ ਭੂਆ ਕੋਲ ਛੱਡ ਗਈ ਇਹਦੀ, ਤੇ ਅੱਗੇ ਆਪਾਂ ਸਾਈਕਲ ਲੈਣ ਚਲੇ ਗਏ। ਜਦੋਂ ਵਾਪਸੀ 'ਚ ਜਿਹੜੀ ਸਾਈਕਲ ਲਿਆਂਦੀ ਸੀ ਨਾ, ਪਿੱਛੇ ਹੈਂਡਲ ਵਾਲੀ ਸੀਗੀ, ਉਹਦਾ ਜਿਹੜਾ ਅਗਲਾ ਹੈਂਡਲ ਹੁੰਦੇ ਉਹ ਅੱਗੇ ਪਿੱਛੇ ਮੁੜ ਜਾਂਦੇ ਆ, ਜਿਵੇਂ ਪ੍ਰੈਮ ਵਗੈਰਾ ਹੁੰਦੀ ਹੈ ਨਾ, ਪਿੱਛੋਂ ਹੀ ਮੁੜ ਜਾਂਦੀ ਹੈ, ਉਹ ਚੀਜ਼ ਕਰਕੇ। ਤੇ ਉਹ ਜਦੋਂ ਆਪਾਂ ਆਉਂਦੇ ਪਏ ਬਾਈਕ 'ਤੇ, ਤੇ ਮੈਂ ਜਦੋਂ ਰੱਖੀ ਹੋਈ ਸੀ ਆਪਣੀ ਝੋਲੀ 'ਚ, ਤੇ ਫੜਨ 'ਚ ਵੀ ਦਿੱਕਤ ਆ ਰਹੀ ਸੀ ਕਿਉਂਕਿ ਭਾਰੀ ਸੀ ਉਹ। ਕਿਤੇ ਉਹਦਾ ਨਾ ਟਾਇਰ ਉਤਰ ਕੇ ਗਿਰ ਗਿਆ। ਤੇ ਉਹ ਕਿੱਥੇ ਗਿਰਿਆ ਮੈਨੂੰ ਇੰਨਾ ਪਤਾ, ਮੈਂ ਹਰਜੀਤ ਨੂੰ ਇੰਨੀ ਵੀ ਗੱਲ ਕਹੀ ਸੀ, ਮੈਂ ਕਿਹਾ ਉਹ ਨਾ ਕੁਛ ਗਿਰਿਆ ਏ ਤੇ ਇਹ ਨਹੀਂ ਪਤਾ ਲੱਗਾ। ਮੈਂ ਪਿੱਛੇ ਮੁੜ ਕੇ ਦੇਖਿਆ, ਉਨੀ ਦੇਰ ਤੱਕ ਉਹ ਸਾਈਡਾਂ ਖੇਤ ਦੇ ਜਿਹੜੇ ਸਾਈਡਾਂ 'ਤੇ ਬਣੀ ਹੁੰਦੀ ਹੈ ਨਾ ਫੁੱਟਪਾਥ ਜਿਹਾ ਇੱਧਰ ਸਾਈਡਾਂ 'ਤੇ ਹੈ ਨਾ, ਉੱਧਰ ਰਿੜ੍ਹ ਕੇ ਵਾਹਨ 'ਚ ਚਲਾ ਗਿਆ ਹੋਣਾ ਹੈ ਨਾ, ਨੀਵਾਂ ਹੁੰਦਾ ਏ ਉਹ ਸਾਈਡ, ਤੇ ਉਹਨੇ 'ਚ ਗਿਰ ਗਿਆ। ਤੇ ਮੈਂ ਚਲੋ ਇਗਨੋਰ ਕਰਤੀ, ਸਾਨੂੰ ਇਹ ਜੋ ਥੋੜ੍ਹਾ ਪਤਾ ਸੀ ਕਿ ਉਹ ਚੀਜ਼ ਗਿਰ ਹੀ ਜਾਊਗੀ। ਤੇ ਜਦੋਂ ਅਸੀਂ ਘਰੇ ਆਏ, ਅਜੇ ਘਰੇ ਆ ਕੇ ਬਾਈਕ ਰੋਕੀ ਹੈ ਤੇ ਬਾਹਰ ਸਾਡੇ ਚਾਚਾ ਜੀ ਬੈਠੇ ਹੋਏ ਸੀ, ਤੇ ਉਹ ਉਹਨਾਂ ਨੇ ਨਾ ਮੇਰੇ ਤੋਂ ਝੋਲੀ 'ਚੋਂ ਉਤਰਵਾਈ ਤੇ ਉਤਾਰ ਕੇ ਨੀਚੇ ਰੱਖੀ। ਮੈਨੂੰ ਉਹਨਾਂ ਨੇ ਇੱਕੋ ਦਮ ਕਹਿ ਤਾ, ਕਹਿੰਦੇ ਟਾਇਰ ਕਿੱਥੇ ਆ ਇਹਦਾ? ਹਾਏ, ਉਹ ਸਾਨੂੰ ਤਾਂ ਉੱਥੇ ਭਾਜੜ ਜਿਹੀ ਪੈ ਗਈ, ਹਾਏ ਟਾਇਰ ਕਿੱਥੇ ਗਿਆ, ਕੀ ਹੋ ਗਿਆ? ਫਿਰ ਮੇਰੇ ਦਿਮਾਗ 'ਚ ਇੱਕੋ ਦਮ ਹੀ ਗੱਲ ਵੱਜੀ ਕਿ ਮੈਂ ਕਿਹਾ ਜਿੱਥੇ ਮੈਂ ਇੰਨੀ ਗੱਲ ਕਹੀ ਸੀ ਨਾ ਕਿ ਕੁਛ ਗਿਰਿਆ, ਉੱਥੇ ਹੀ ਕੁਛ ਹੋ ਰਿਹਾ। ਪਰ ਇਹ ਚੀਜ਼ ਦਾ ਧਿਆਨ ਨਹੀਂ ਰੱਖ ਪਾਈ ਕਿ ਜਦੋਂ ਇੰਨੀ ਗੱਲ ਮੈਂ ਕਹੀ ਸੀ ਕਿੱਥੇ ਉਹ ਜਗ੍ਹਾ ਕਿਹੜੀ ਸੀ, ਉਹ ਜਗ੍ਹਾ ਦਾ ਮੈਨੂੰ ਧਿਆਨ ਨਹੀਂ ਆਇਆ। ਤੇ ਇੰਨੇ 'ਚ ਹੀ ਕਿ ਬਸ ਫਿਰ ਉਸੇ ਟਾਈਮ ਤੁਹਾਡੇ ਭਾਅ ਜੀ ਵਾਪਸ ਚਲੇ ਗਏ। ਮੇਰਾ ਇੰਨਾ ਨਹੀਂ ਦਿਮਾਗ ਕੀਤਾ ਕਿ ਮੈਂ ਹੀ ਨਾਲ ਚਲੀ ਜਾਵਾਂ, ਚੱਲ ਮੈਂ ਉਤਰ ਕੇ ਦੇਖ ਲਾਂਗੀ ਕਿ ਟਾਇਰ ਕਿੱਥੇ ਗਿਰਿਆ। ਚਲੋ ਉਹ ਚੀਜ਼ ਮੈਨੂੰ ਸਾਰੀ ਰਾਤ ਉਹ ਚੀਜ਼ ਦੀ ਇੰਨੀ ਟੈਨਸ਼ਨ ਰਹੀ ਤੇ ਮੈਂ ਰੋਣ ਵੀ ਲੱਗ ਗਈ। ਮੈਂ ਕਿਹਾ ਕੁੜੀ ਦੀ ਪਹਿਲੀ ਵਾਰ ਚੀਜ਼ ਲਿਆਂਦੀ ਤੇ ਉਹ ਨੁਕਸਾਨ ਜਿਹਾ ਹੋ ਗਿਆ ਹੈ ਨਾ। ਚਲੋ ਪਹਿਲੇ ਲਿਆਂਦੀ ਵੀ, ਵਟਾਈ, ਫਿਰ ਵਟਾਉਣ ਗਏ, ਪੈਸੇ ਵੀ ਪਾਏ ਤੇ ਹੋਰ ਉੱਤੋਂ ਦੀ ਨੁਕਸਾਨ ਹੋ ਗਿਆ। ਫਿਰ ਕੀ ਹੋਇਆ, ਅੱਜ ਤੁਹਾਡੇ ਭਾਅ ਜੀ ਉਹ ਸਾਈਕਲ ਲੈ ਕੇ ਫੇਰ ਗਏ ਉੱਥੇ ਦੁਕਾਨ ਵਾਲੇ ਨੂੰ ਬੋਲੇ, ਕਿਉਂਕਿ ਅਸੀਂ ਮਨਾ ਕਰੀ ਜਾ ਰਹੇ ਸੀ ਕਿ ਮੈਨੂੰ ਉਹ ਪੀਸ ਪਸੰਦ ਨਹੀਂ ਹੈਗਾ। ਤੇ ਮੈਂ ਕਿਹਾ ਸੀ ਅਸੀਂ ਹੋਰ ਨਹੀਂ ਲੈਣਾ ਇਹ ਵਾਲਾ, ਤੁਸੀਂ ਦੂਸਰਾ ਪੀਸ ਕਰ ਦਿਓ। ਕਹਿੰਦੇ ਹੈ ਹੀ ਨਹੀਂ ਜਦ, ਤੇ ਇਹੀ ਲੈ ਲਓ ਤੁਸੀਂ, ਫਿਰ ਇਹੀ ਲੈ ਲਓ। ਚਲੋ ਆਪਾਂ ਉਹਨਾਂ ਦੇ ਕਹਿਣ 'ਤੇ ਲੈ ਲਿਆ, ਕਿਉਂਕਿ ਮੈਨੂੰ ਮੈਲਾ ਜਿਹਾ ਪੀਸ ਲੱਗਾ ਸੀ ਉਹ ਸਾਈਕਲ ਦਾ, ਤੇ ਮੈਂ ਵਾਪਸ ਕਰਤਾ। ਇੰਨੇ 'ਚ
ਗਿਆ ਮੈਂ ਉਹਨੂੰ ਕਿਹਾ ਵੀ ਬਾਈ ਐਂ ਕਰਕੇ ਵੀ ਐਂ ਟਾਇਰ ਕਿਵੇਂ ਲਹਿ ਜੂਗਾ ਯਾਰ? ਮੈਨੂੰ ਕਹਿੰਦਾ ਵੀਰੇ ਵੀ ਇਹਦੇ ਨਾ ਥੱਲੇ ਪੈਪ ਦੇ ਲੌਕ ਹੁੰਦੇ ਆ, ਤੇ ਕਹਿੰਦਾ ਵੀ ਲੌਕ ਤੁਹਾਡੇ ਤੋਂ ਕਿਤੇ ਦੱਬਿਆ ਗਿਆ। ਉਹ ਰੱਬ ਜਾਣੇ ਲੱਤ ਨਾਲ ਲੱਗ ਗਿਆ ਰਮਨ ਦੇ, ਲੌਕ ਦੱਬਿਆ ਗਿਆ, ਪਤਾ ਨਹੀਂ ਕਿਵੇਂ ਦੱਬਿਆ ਗਿਆ।
ਪਰ ਸਾਨੂੰ ਪਤਾ ਹੁੰਦਾ ਨਾ ਲੋਕ ਦਾ।
ਹਾਂ, ਸਾਨੂੰ ਲੋਕ ਦਾ ਨਹੀਂ ਪਤਾ ਸੀਗਾ ਵੀ ਲੋਕ ਤੋਂ ਚੱਕ ਟਾਇਰ ਨਿਕਲ ਜਾਂਦਾ ਜਾਂ ਕਿਵੇਂ ਆ, ਹਨਾ।
ਲੋਕ ਦਾ ਵੀ ਨਹੀਂ ਪਤਾ ਸੀ ਕਿ ਨੀਚੇ ਲੋਕ ਹੁੰਦਾ ਕੋਈ।
ਤੇ ਉਹ ਲੋਕ ਕਿਤੇ ਰਮਨ ਤੋਂ ਦੱਬਿਆ ਗਿਆ ਤੇ ਉਹ ਲੋਕ ਦੱਬਣ ਕਾਰਨ ਤੇ ਉਹ ਨਿਕਲ ਕੇ ਤੇ ਟਾਇਰ ਡਿੱਗ ਪਿਆ। ਉਹ ਕਹਿੰਦਾ ਚਲੋ ਜਿਹੜੀ ਗੱਲ ਹੁਣ ਹੋਣੀ ਸੀ ਹੋ ਗਈ ਬਾਈ, ਕੋਈ ਗੱਲ ਨਹੀਂ, ਅਸੀਂ ਟਾਇਰ ਮੰਗਾ ਲਾਂਗੇ, ਟਾਇਰ ਮੰਗਾ ਕੇ ਆਪਾਂ ਨੂੰ ਪਾ ਕੇ ਦੇ ਦਾਂਗੇ।
ਹੁਣ ਉਹ ਆਪੇ ਫੋਨ ਲਾਣਗੇ, ਟਾਇਰ ਪਾ ਕੇ ਦੇਣਗੇ ਨਵੇਂ।
ਫਿਰ ਮੈਂ ਨੰਬਰ ਦੇ ਆਇਆ ਸੀ ਆਪਦਾ, ਮੈਂ ਕਿਹਾ ਭਾਈ ਵੀ ਤੁਸੀਂ ਫੋਨ ਲਾ ਦਿਓ ਮੈਨੂੰ।
ਬਸ ਐ ਕੁੜੀ ਦੀ ਕੋਈ ਚੀਜ਼ ਦਾ ਨੁਕਸਾਨ ਨਾ ਹੋਵੇ। ਸੀਟੀਆਂ ਵੱਜੀ ਜਾਂਦੀਆਂ ਵਿੱਚ।
ਤੇ ਚਲੋ ਫਿਰ ਨਹੀਂ ਅਗਲਾ ਕਹਿੰਦਾ ਹਾਂ, ਉਹ ਮੈਨੂੰ ਕਹਿੰਦਾ ਯਾਰ ਫਿਰ ਜਦੋਂ ਡੱਗ ਹੀ ਪਿਆ, ਕਹਿੰਦਾ ਕੀ ਕੀਤਾ ਜਾਵੇ ਹਨਾ, ਉਹਦੇ ਵਿੱਚ ਤੁਹਾਡਾ ਵੀ ਕੋਈ ਕਸੂਰ ਨਹੀਂ।
ਹਾਂ, ਅੰਕਲ ਨਰਮ ਸੀ, ਵਧੀਆ ਸੀ ਉਹ। ਹਾਂ, ਤਾਂ ਕਰਕੇ। ਤੇ ਲੱਭਿਆ ਬਹੁਤ ਆਪਾਂ ਕਿ ਚੱਲ ਲੱਭ ਜੂਗਾ।
ਮੈਂ ਤਾਂ ਬਾਘੇ ਪੁਰਾਣੇ ਦੇ ਕੋਲ ਪਹੁੰਚ ਗਿਆ ਸੀਗਾ ਭਾਲਣ,
ਮੈਂ ਤੇ ਇੱਥੋਂ ਤੱਕ ਉਮੀਦ ਰੱਖੀ ਸੀ ਕਿ ਮੋਢਾ ਤੁਸੀਂ ਵਾਪਸ ਲੈ ਆਓਗੇ, ਕੀ ਪਤਾ ਲੱਭ ਆਏਗੀ ਚੀਜ਼। ਪਰ ਅੰਦਰੋਂ ਜਿਹੜਾ ਡਰ ਸੀ ਨਾ, ਹਨਾ, ਉਹ ਕਹਿੰਦੇ ਨਾ ਡਰ ਫਿਰ ਸਾਹਮਣੇ ਆ ਜਾਂਦਾ ਏ, ਉਹੀ ਗੱਲ ਹੋਈ ਆ। ਡਰ ਇਹੀ ਸੀ ਕਿ ਜੇ ਨਾ ਲੱਭਿਆ ਤੇ ਨੁਕਸਾਨ ਕਿੰਨਾ ਵੀ ਵੱਡਾ ਹੈਗਾ।
ਜਾਣੀ ਨੁਕਸਾਨ ਤਾਂ ਕੀਤਾ ਹੀ ਆ,
ਨੁਕਸਾਨ ਨੁਕਸਾਨ ਕੀਤਾ ਗਿਆ ਮੇਰੇ ਤੋਂ, ਨੁਕਸਾਨ ਕੀਤਾ ਗਿਆ ਏ। ਹੋ ਗਿਆ।
ਕਿਉਂਕਿ ਬੁੱਕਲਾਂ 'ਚ ਪਈ ਚੀਜ਼ ਨਿਕਲ ਜੇ ਪਤਾ ਨਾ ਲੱਗੇ ਤੇ ਇਹ ਹੋ ਨਹੀਂ ਸਕਦਾ।
ਹਾਂ। ਨਹੀਂ, ਬੁੱਕਲ 'ਚ ਪਈ ਚੀਜ਼ ਦਾ ਮਤਲਬ ਪਤਾ ਕੀ ਹੈ, ਉਹ ਜਿਹੜਾ ਖੜਕਾ ਜਿਹਾ ਹੋਇਆ ਸੀ ਨਾ, ਜੇ ਉੱਥੇ ਹੀ ਉਸ ਟਾਈਮ ਹੀ ਆਪਾਂ ਝਾਤੀ ਜੀ ਮਾਰ ਲੈਂਦੇ ਨਾ ਕੁਛ ਕੀ ਹੋਇਆ, ਬਸ ਇਗਨੋਰ ਜਿਹਾ ਕਰਤਾ ਸੀ, ਇਗਨੋਰ ਕਰਤਾ ਨਾ ਉਸ ਚੀਜ਼ ਨੂੰ।
ਉਹ ਐਂ ਹੋ ਜਾਂਦਾ ਵੀ ਟਾਇਰ ਥੱਲੇ ਕੁਛ ਆ ਗਿਆ ਹੋਊਗਾ, ਵੀ ਟਾਇਰ ਦੇ ਥੱਲੇ ਕੁਛ ਆ ਗਿਆ ਹੋਊਗਾ, ਚੱਲ ਹਨਾ, ਤੇ ਕੋਈ ਬੋਤਲ ਬਾਤਲ ਪਈ ਹੁੰਦੀ ਸੜਕ ਤੇ, ਉਹ ਆਈ ਜਾਂਦੀ।
ਹਾਂ ਹਾਂ, ਤਾਂ ਕਰਕੇ। ਹੂੰ। ਹਾਂ, ਜਿਵੇਂ ਉਹ ਭੁੜਕ ਕੇ ਜਾਂਦੀ ਹੈ ਨਾ ਬੋਤਲ ਵਗੈਰਾ, ਤਾਂ ਕਰਕੇ ਇਹ ਚੀਜ਼ ਦਾ ਆਪਾਂ ਇਗਨੋਰ ਜਿਹਾ ਕਰਤਾ। ਹੁਣ ਕੀ ਕਰਨ ਲੱਗੇ ਹੋ?
ਹੂੰ।
ਜਪਨੂਰ ਨੂੰ ਕਹਿ ਰਹੀ ਹਾਂ, ਇਹ ਟਿਕਦੀ ਨਹੀਂ।
ਬਾਪੂ ਨੂੰ ਤਾਂ ਤੰਗ ਹੀ ਕਰਨ ਲੱਗਿਆ,
ਸੋ ਜਾ ਜਪਨੂਰ, ਦੇਖ ਲਓ ਸੌਂਦੀ ਨਹੀਂ ਜੇ ਸਾਰਾ ਦਿਨ, ਇਹਨੂੰ ਇਹ ਹੁੰਦਾ ਖੇਡ ਲਾਂ ਖੇਡ ਲਾਂ ਖੇਡ ਲਾਂ।
ਖੇਡਣਾ ਕੀ ਹੁੰਦਾ ਇਹਨੇ, ਉਧਰ ਨੂੰ ਮਗਰ ਭਜਾ ਲਿਆ।
ਉਧਰ ਕਿਵੇਂ ਚੜ ਜਾਣੀ? ਸਿੰਕ ਠੀਕ ਕਰ ਦੇ ਨਾ, ਪਾਣੀ ਪਾਣੀ ਹੋਇਆ ਹੁੰਦਾ ਸਾਰਾ। ਨਵੇਂ ਨੀ ਪੈਣਗੇ ਸਾਰੀ ਚੀਜ਼ਾਂ? ਇਹ ਨਵੇਂ ਪੈਣਗੇ।
ਹੂੰ ਹੂੰ ਬਦਲਦਾ
ਇਹ ਪੁਰਾਣੀ ਵਾਲੀ ਦੀ ਪਈ ਸੀ ਤੇ ਨਾ ਇਹ ਹੁਣ ਦੁਬਾਰਾ ਪਾਉਣਾ।
ਇਹਨੂੰ ਰੋਆ ਹੁੰਦਾ ਗਾ, ਲੋਹਾ ਪੁਰਾਣਾ ਹੁੰਦਾ। ਹੂੰ।
ਐਸ ਪੁਰਾਣੀ ਸਟੀਲ ਵਧੀਆ ਹੁੰਦੀ। ਕੀ ਹੈ ਨਾ, ਹਜੇ ਸਾਲ ਡੇਢ ਹੀ ਹੋਇਆ ਤੇ।
ਆਦਾ ਪੱਟੀਆਂ ਹੀ ਆਉਂਗੀ ਮਾੜੀਆਂ ਮੋਟੀਆਂ ਜਿਹੀਆਂ, ਹੁਣ ਨਹੀਂ ਉਹ ਚੀਜ਼ ਆਉਂਦੀ।
ਕਿਉਂ ਨਹੀਂ, ਵਧੀਆ ਚ ਵੀ ਆ ਰਹੀ ਹੈ, ਸਟੀਲ ਵਾਲੀ ਆ ਰਹੀ ਹੈ ਨੀਚੋਂ ਉਹ ਚੀਜ਼, ਜਿਵੇਂ ਆ ਪਲਾਸਟਿਕ ਦੇ ਲੱਗੇ ਹੁੰਦੇ ਨੇ ਨਾ ਇਹ ਕੱਪ ਜੇ, ਹਨਾ, ਇਹ ਹੁਣ ਸਟੀਲ 'ਚ ਵੀ ਆਉਂਦੀ ਪਈ ਹੈ। ਮੈਂ ਤਾਂ ਹੀ ਕਹਿ ਰਹੀ ਸਟੀਲ 'ਚ। ਹਾਏ,
ਬਾਹਰ ਹੂੰ ਹੂੰ।
ਸੰਧਿਆਈ ਉਤਰੀ ਜੀ। ਹੁਣ ਨਾ ਪਾਣੀ ਪਾਣੀ ਹੋਵੇ, ਸਵੇਰੇ ਵੀ ਪਾਣੀ ਪਾਣੀ ਹੁੰਦਾ, ਦੁਪਹਿਰੀ ਵੀ ਮੈਂ ਭਾਂਡੇ ਜਦੋਂ ਧੋਤੇ ਉਦੋਂ ਵੀ ਪਾਣੀ ਪਾਣੀ ਹੋਇਆ ਪਿਆ ਸੀ।
ਉਹ ਕਰਕੇ ਨਾ ਅੰਦਰ ਆ ਜਾਓ।
ਊਂ ਹੀ ਹੈ ਇਹਦਾ ਯਾਰ।
ਕਿਵੇਂ?
ਊਂ ਹੀ ਆ, ਊਂ ਹੀ ਮੁੜੀ ਜਾਂਦਾ।
ਹਾਂ, ਬਸ ਉਹ ਫਿਰ ਸਟੀਲ ਵਧੀਆ ਨਹੀਂ ਹੈ ਲੱਗੀ ਅੰਦਰ, ਜਾਲੀ ਜਿਹੜੀ ਲੱਗੀ ਹੈ। ਰਸੋਈ ਦੇ ਨਾ ਨੀਚੇ ਜਿਹੜੇ ਸਿੰਕ ਹੁੰਦੀ ਹੈ, ਉਹ ਕਾਫੀ ਦਿਨਾਂ ਤੋਂ ਤੰਗ ਕਰੀ ਜਾਂਦੀ ਸੀ ਤੇ ਖਰਾਬ ਹੋਈ ਪਈ, ਤੇ ਉਹੀ ਤੁਹਾਡੇ ਭਾਜੀ ਹੁਣ ਚੇਂਜ ਕਰ ਰਹੇ। ਜਿਹੜੀ ਪੁਰਾਣੀ ਉਤਰੀ ਹੋਈ ਸੀ, ਉਹਦੀ ਜਿਹੜੀ ਅੰਦਰ ਦੀ ਕੌਲੀ ਹੁੰਦੀ ਹੈ, ਉਹ ਉਹੀ ਲਗਾ ਰਹੇ ਆ, ਕਿਉਂਕਿ ਉਹ ਕਾਫੀ ਟਾਈਮ ਦੀ ਪਹਿਲੀ ਪੁਰਾਣੀ ਹੈ ਨਾ, ਤੇ ਪੁਰਾਣੀ ਚੀਜ਼ਾਂ ਪਹਿਲੀਆਂ ਵਧੀਆ ਹੀ ਉਹ ਨਿਕਲਦੀਆਂ ਸੀ। ਹੁਣ ਕਿੱਥੇ ਭਰੋਸਾ ਹੁੰਦਾ ਕਿਸੇ ਵੀ ਚੀਜ਼ ਦਾ, ਜਿੰਨੀ ਮਰਜ਼ੀ ਮਹਿੰਗੀ ਲੈ ਲਓ। ਤੇ ਉਹੀ ਚੇਂਜ ਕਰੀ ਜਾਂਦੇ ਨੇ। ਬਾਕੀ ਤੁਹਾਡੇ ਨਾਲ ਇਹ ਹੈ ਕਿ ਤੁਸੀਂ ਵੀਡੀਓ ਸ਼ੇਅਰ ਕਰਦੇ ਰਿਹਾ ਕਰੋ। ਕਿਸੇ ਵੀ ਗੱਲ ਦਾ ਕੋਈ ਗਲਤ ਕਿਹਾ ਗਿਆ ਹੋਵੇ ਤੇ ਉਹਦਾ ਜ਼ਰੂਰ ਦੱਸਿਆ ਕਰੋ, ਤਾਂ ਕਿ ਉਸ ਚੀਜ਼ ਨੂੰ ਅਸੀਂ ਆਪਣੀ ਠੀਕ ਕਰ ਸਕੀਏ, ਸੁਧਾਰ ਸਕੀਏ, ਹੈ ਨਾ। ਬਾਕੀ ਇਹ ਨਾਰਾਜ਼ਗੀ ਰੱਖਣੀ ਕਿਸੇ ਗੱਲ ਦੀ ਜਾਂ ਕੋਈ ਭੈਣ ਭਰਾ ਜਿਵੇਂ ਕਮੈਂਟ ਗਲਤ ਕਰਦਾ, ਉਹਦਾ ਚਲੋ ਕੀ ਪਤਾ ਉਹਨਾਂ ਨੂੰ ਸਾਡੇ 'ਚ ਕਮੀ ਲੱਗਦੀ ਹੋਏਗੀ, ਤਾਂ ਹੀ ਕੋਈ ਕਰਦਾ। ਕਦੇ ਪਿੱਛੇ ਬਹੁਤ ਕਮੈਂਟ ਆ ਰਹੇ ਸੀ, ਉਸ ਚੀਜ਼ ਨੂੰ ਲੈ ਕੇ ਥੋੜ੍ਹਾ ਜਿਹੀ ਟੈਨਸ਼ਨ ਵੀ ਹੁੰਦੀ ਸੀ ਕਿ ਸ਼ਾਇਦ ਸਾਡੇ 'ਚ ਹੀ ਕਮੀ ਹੈ ਜਾਂ ਉਹਨਾਂ ਨੂੰ ਅਸੀਂ ਜਵਾਬ ਦਿੰਦੇ ਸੀ, ਹੈ ਨਾ। ਚਲੋ ਇਸ ਚੀਜ਼ ਦਾ ਹੁਣ ਨਹੀਂ ਹੋ ਰਿਹਾ, ਪਰ ਕੋਈ ਪਤਾ ਨਹੀਂ ਹੁੰਦਾ, ਟਾਈਮ ਦਾ ਵਕਤ ਕਿਸੇ ਵੀ ਟਾਈਮ ਬਦਲ ਜਾਂਦਾ, ਹੈ ਨਾ। ਚੰਗੇ ਮਾੜੇ ਦੀ ਗੱਲਾਂ ਸਾਹਮਣੇ ਸੁਣਨੀਆਂ ਵੀ ਪੈਂਦੀਆਂ, ਦੇਖਣੀਆਂ ਪੈਂਦੀਆਂ। ਬਾਕੀ ਤੁਹਾਡਾ ਸਾਥ ਹੈ ਤੇ ਸਭ ਕੁਝ ਵਧੀਆ ਹੈ। ਤੁਸੀਂ ਆਪਣਾ ਐਵੇਂ ਹੀ ਵਲੋਗ ਨਾਲ ਬਣੇ ਰਿਹਾ ਕਰੋ ਤੇ ਅੱਗੇ ਸ਼ੇਅਰ ਕਰਦੇ ਰਿਹਾ ਕਰੋ। ਇੱਕ ਅਨੋਖੀ ਜੋੜੀ ਨੂੰ ਇੱਕ ਵਾਰੀ ਫੇਰ ਕਾਮਯਾਬੀ ਉੱਥੇ ਤੱਕ ਲੈ ਜਾ ਦਿਓ ਜਿੱਥੋਂ ਦੀ ਅਸੀਂ ਸਟਾਰਟਿੰਗ ਕੀਤੀ ਸੀ ਤੇ ਇੰਨੇ ਭੈਣ ਭਰਾ ਇਕੱਠੇ ਜੁੜੇ ਸੀ। ਜਦੋਂ ਇੰਟਰਵਿਊ ਆਏ ਸੀ ਤੇ ਕਿੰਨਾ ਕੁਛ ਬਦਲਿਆ ਸੀ। ਉਹੀ ਚੀਜ਼ ਮੈਂ ਕਹਿੰਦੀ ਹਾਂ ਹੁਣ ਦੁਬਾਰਾ ਹੋ ਜੇ ਤੇ ਹਜੇ ਹੋ ਰਹੀ ਹੈ, ਇਹ ਨਹੀਂ ਹੈ ਕਿ ਨਹੀਂ ਹੈ, ਪਰਮਾਤਮਾ ਨੇ ਬਹੁਤ ਵਧੀਆ ਰੱਖਿਆ ਹੋਇਆ। ਪਰ ਇੱਕ ਜਿਵੇਂ ਇੱਕ ਬੰਦੇ ਦਾ ਸੁਪਨਾ ਹੁੰਦਾ ਨਾ, ਉਹ ਚੀਜ਼ ਪੂਰੀ ਹੋ ਜੇ ਤੇ ਉੱਥੋਂ ਤੱਕ ਤੁਹਾਡੇ ਬਦੌਲਤ ਹੀ ਮੈਂ ਪਹੁੰਚ ਸਕਾਂਗੀ। ਜੇ ਮੈਂ ਗਾਣੇ ਦੀ ਵੀਡੀਓ ਤੱਕ ਪਹੁੰਚ ਸਕਦੀ ਹਾਂ ਤੇ ਅੱਗੇ ਵੀ ਮੈਂ ਪਹੁੰਚ ਸਕਦੀ ਹਾਂ ਤੁਹਾਡੀ ਬਦੌਲਤ ਹੀ। ਤੇ ਤੁਸੀਂ ਐਵੇਂ ਮਿਹਰ ਹੀ ਕਰਦੇ ਰਿਹਾ ਕਰੋ, ਮਿਹਰ ਮਤਲਬ ਸ਼ੇਅਰ ਕਰਦੇ ਰਿਹਾ ਕਰੋ ਤੇ ਵਲੋਗ ਨਾਲ ਬਣੇ ਰਿਹਾ ਕਰੋ ਇੱਕ ਅਨੋਖੀ ਜੋੜੀ ਨੂੰ। ਸਤਿ ਸ਼੍ਰੀ ਅਕਾਲ।